ਜਿਨ੍ਹਾਂ ਨੂੰ ਵੀ ਮਰਦਾਨਾ ਕਮਜ਼ੋਰੀ ਹੋ ਗਈ ਜੀ, ਜਾਂ ਮੈਦੇ ਦੇ ਵਿੱਚ ਗਰਮੈਸ਼ ਹੋ ਗਈ, ਜਾਂ ਧਾਤ ਪੈਂਦੀ ਹੈ, ਜਾਂ ਤੁਹਾਡੇ ਸਰੀਰ ਦੇ ਵਿੱਚ ਜਮੀ ਕਮਜ਼ੋਰੀ ਆ ਗਈ, ਸਰੀਰ ਦੇ ਵਿੱਚ ਚੀਸਾਂ ਪੈਂਦੀਆਂ ਰਹਿੰਦੀਆਂ ਨੇ, ਤਾਂ ਤੁਸੀਂ ਆਹ ਨੁਕਤਾ ਵਰਤ ਲਓ, ਤੁਸੀਂ ਘੋੜੇ ਵਰਗੇ ਹੋ ਜਾਓਗੇ। ਤੁਸੀਂ ਕਰਨਾ ਕੀ ਜੀ, ਤੁਹਾਨੂੰ ਨਾਰੀਅਲ ਦਾ ਬਰਾਦਾ ਚਾਹੀਦਾ, ਜੇ ਨਹੀਂ ਮਿਲਦਾ ਤਾਂ ਤੁਸੀਂ ਘਰੇ ਇੱਕ ਠੂਠੀ ਲਿਆ ਕੇ ਉਹਨੂੰ ਵੀ ਪੀ ਸਕਦੇ ਹੋ। ਅਤੇ ਉਦੋਂ ਬਾਅਦ ਤੁਹਾਨੂੰ ਚਾਹੀਦੀ ਜੀ ਸ਼ੱਕਰ। ਸ਼ੱਕਰ ਪਾ ਲਓ ਇਹਦੇ ਵਿੱਚ, ਘਰ ਦੀ ਹੋਵੇ। ਅਤੇ ਉਦੋਂ ਬਾਅਦ ਇਹਨੂੰ ਚੰਗੇ ਤਰੀਕੇ ਨਾਲ ਪੀਹ ਕੇ ਜੀ ਕਿਸੇ ਕੌਲੀ ਦੇ ਵਿੱਚ ਕੱਢ ਲਓ। ਉਦੋਂ ਬਾਅਦ ਤੁਹਾਨੂੰ ਚਾਹੀਦੇ ਨੇ ਜੀ ਪਤਾਸੇ। ਪਤਾਸਿਆਂ ਦੇ ਕੀ ਕਰਨਾ, ਤੁਸੀਂ ਦੋ ਤਿੰਨ ਦੇ ਵਿੱਚ ਮੋਰੇ ਕਰ ਲਿਓ। ਮੋਰੇ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜਾ ਆਪਾਂ ਨੇ ਆਹ ਮਸਾਲਾ ਤਿਆਰ ਕਰਿਆ ਰਗੜ ਕੇ, ਇਹ ਪਤਾਸਿਆਂ ਦੇ ਵਿੱਚ ਇਹਨਾਂ ਦੀਆਂ ਦੋ ਦੋ ਚਾਰ ਚਾਰ ਚੁੰਡੀਆਂ ਪਾ ਲਿਓ। ਅਤੇ ਉਦੋਂ ਬਾਅਦ ਕੀ ਕਰਨਾ ਜੀ, ਆਪਾਂ ਨੂੰ ਚਾਹੀਦਾ ਜੀ ਬੋਹੜ। ਬੋਹੜ ਦਾ ਕੀ ਕਰਨਾ, ਤੁਸੀਂ ਕੋਈ ਕੱਚੀ ਜਿਹੀ ਲੱਕੜ ਤੋੜ ਲਿਓ, ਜਿੱਥੇ ਡਾਹਣੀ ਹੁੰਦੀ ਆ ਉੱਥੇ ਇਹਦੇ ਵਿੱਚ ਜੀ ਦੁੱਧ ਨਿਕਲਦਾ। ਅਤੇ ਉਹ ਤੁਸੀਂ ਕੀ ਕਰਨਾ, ਇਹ ਪਤਾਸਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਤੁਪਕੇ ਪਾ ਲਓ। ਉਦੋਂ ਬਾਅਦ ਪਾਉਣ ਤੋਂ ਬਾਅਦ ਤੁਸੀਂ ਕਰਨਾ ਕੀ ਹੈ ਜੀ, ਇਹਦਾ ਇੱਕ ਪਤਾਸਾ ਤੁਸੀਂ ਰੋਜ਼ ਖਾਣਾ। ਇਹਦੇ ਨਾਲ ਕੀ ਹੋਊਗਾ, ਜਿਹੜੀ ਤੁਹਾਡੇ ਸਰੀਰ ਦੇ ਵਿੱਚ ਕਮਜ਼ੋਰੀ ਹੈ ਜਾਂ ਧਾਤ ਪੈਂਦੀ ਹੈ ਜਾਂ ਮਰਦਾਨਾ ਕਮਜ਼ੋਰੀ ਹੈ, ਉਹ ਤੁਹਾਡੀ ਮਤਲਬ ਤਾਕਤ ਆ ਜੂਗੀ ਸਰੀਰ ਦੇ ਵਿੱਚ, ਘੋੜੇ ਵਰਗੇ ਹੋ ਜਾਓਗੇ ਤੁਸੀਂ। ਇਹ ਨੁਕਤਾ ਜ਼ਰੂਰ ਵਰਤਿਓ ਅਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਇਹ ਕੰਮ ਆ ਜੇ ਜੀ।